ਅੱਗੇ ਹੈਗਾ ਤੂੜੀ ਵਾਲਾ ਰੀਪਰ, 2018 ਮਾਡਲ ਆ ਤੇ ਇਹਦੀ ਡਿਮਾਂਡ ਹੈਗੀ ਆ 2,40,000 ਰੁਪਈਆ ਡਿਮਾਂਡ ਆ। ਜਿਹੜੇ ਵੀ ਸੱਜਣ ਮਿੱਤਰ ਨੇ ਖਰੀਦਣਾ ਹੋਵੇ, ਅਗਲੇ ਐਤਵਾਰ ਮੋਗਾ ਮੰਡੀ ਦੇ ਵਿੱਚ ਪਹੁੰਚ ਜਿਓ।
99 ਮਾਡਲ ਆ।
99 ਮਾਡਲ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ, 13 ਟਾਇਰ ਆ ਤੇ ਪਿਛਲੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ ਹੋਇਆ ਤੇ 13 6 ਡਬਲ ਕਲੱਚ ਆ।
99 ਮਾਡਲ ਜੀ। ਡਬਲ ਕਲੱਚ ਆ।
ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਆ ਸੁੱਚ ਬੰਦ ਕਰ, ਚੱਲੀ ਸੁੱਚ ਲੱਗੀ ਆ ਟਰੈਕਟਰ। ਫਾਰਮ ਟਰੈਕ 60। ਇਹ ਨੰਬਰ ਕਿੱਥੋਂ ਦਾ ਜੀ?
ਜਾਂ ਹਾਂ, ਨੰਬਰ ਹਰਿਆਣੇ ਦਾ। ਹਾਂ, 195 ਮੰਗਦੇ ਆ।
1,95,000 ਰੁਪਏ ਡਿਮਾਂਡ ਆ।
ਦੇ ਦਾਂਗੇ 75 ਦਾ।
ਤੇ ਇਹ ਨੰਬਰ ਕਿਹੜਾ ਜੀ?
ਨੰਬਰ ਤਾਂ ਪੰਜਾਬ ਦਾ ਹੀ ਆ।
ਪੰਜਾਬ ਨੰਬਰ ਆ, ਠੀਕ।
ਨੰਬਰ ਨਾ ਬੋਲਿਆ ਕਰ ਤੂੰ ਯਾਰ।
ਤੂੜੀ ਦਾ ਸੀਜ਼ਨ, ਕਣਕ ਦਾ ਸੀਜ਼ਨ ਨੇੜੇ ਆ ਰਿਹਾ ਤੇ ਤੂੜੀ ਵਾਲੇ ਰੀਪਰਾਂ ਦੀ, ਤੂੜੀ ਵਾਲੀ ਮਸ਼ੀਨਾਂ ਦੀ ਡਿਮਾਂਡ ਵੱਧ ਰਹੀ ਆ ਤੇ ਆਪਾਂ ਤੁਹਾਡੇ ਲਈ ਲੈ ਆਏ ਆ ਤੂੜੀ ਵਾਲੀ ਮਸ਼ੀਨ। ਤੇ ਦੇਖ ਲਓ ਕੰਡੀਸ਼ਨ ਇਹਦੀ, ਬਹੁਤ ਵਧੀਆ ਕੰਡੀਸ਼ਨ ਦੀ ਪਈ ਆ। ਤੇ ਇਹਦਾ ਆਪਾਂ ਵੀਰ ਆਪਣੇ ਦਾ ਨੰਬਰ ਵੀ ਤੁਹਾਨੂੰ ਦੇ ਦਾਂਗੇ। ਤੇ ਇਹ ਦੁਕਾਨ ਆ ਗਈ ਨਾਲ ਹੀ ਆਹ, ਇਹ ਹੈਗੀ 19 ਮਾਡਲ ਮਸ਼ੀਨ, ਇਹਦੀ ਹੈਗੀ ਆ 1,65,000 ਰੁਪਈਆ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, 19 ਮਾਡਲ ਆ ਮਸ਼ੀਨ ਤੇ 1,65,000 ਰੁਪਈਆ ਡਿਮਾਂਡ ਆ। ਤੇ ਨਾਲ ਹੀ ਆ ਗਿਆ ਵਾ 1,40,000 ਰੁਪਈਆ ਤੇ 11 6.5 ਦਾ ਟਰਾਲਾ ਜੈਕ ਨਾਲ ਸਮੇਤ, ਡਬਲ ਟਾਇਰਾਂ ਤੇ ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਹਦੇ ਨਾਲ ਹੀ ਟਰਾਲੀ ਇੱਕ ਆਹ ਆਈ ਹੈ ਤੇ ਇਹਦੀ ਕੰਡੀਸ਼ਨ, ਇਹਦੇ ਤੇ ਰੇਟ ਡਿਮਾਂਡ ਇਹਦੀ ਦੱਸਦੇ ਮਾਲਕ ਤੋਂ ਪੁੱਛ ਕੇ, ਇਹਦੀ ਡਿਮਾਂਡ ਨਹੀਂ ਲਿਖੀ ਸੀ ਅੱਗੇ। ਤੇ ਇਹ ਵੀ ਜੈਕ ਵਾਲੀ ਟਰਾਲੀ ਆ, ਇਹਦੀ ਡਿਮਾਂਡ ਹੈਗੀ ਆ 1,20,000 ਰੁਪਈਆ, 1,20,000। 11 6.5 ਦੀ ਟਰਾਲੀ ਆ, ਅੱਗੋਂ 6.5 ਤੇ ਲੰਮੀ 11 ਦੀ ਆ। ਤੇ ਇਹ ਦੁਕਾਨ ਨਾਲ ਹੀ ਆ ਗਿਆ ਵਾ ਜੈਕ ਵਾਲਾ ਟਰਾਲਾ 15 ਬਾਏ 7 ਦਾ, 2,65,000 ਰੁਪਈਆ ਡਿਮਾਂਡ ਆ। ਇਹ ਵੀ ਡਬਲ ਟਾਇਰ ਆ। ਤੇ ਇਹ ਦੁਕਾਨ ਆ ਗਿਆ ਵਾ, ਕੰਡੀਸ਼ਨ ਚੈੱਕ ਕਰ ਲਓ ਇਹਦੀ। ਤੇ ਨਾਲ ਹੀ ਮਗਰ ਵੀ ਬੈੱਡ ਵਾਲੀ ਜਾਲੀ ਲੱਗੀ ਹੋਈ ਆ, ਵੰਗਾਂ ਨਾਲ ਆ ਤੇ ਫਰਸ਼ ਜਮਾਂ ਸਾਫ਼ ਪਈ ਆ, ਬਹੁਤ ਵਧੀਆ ਕੰਡੀਸ਼ਨ ਦਾ ਜੈਕ ਵਾਲਾ। ਨਾਲ ਹੀ ਆ ਗਿਆ ਤੂੜੀ ਵਾਲੀ ਟਰਾਲੀ। ਤੇ ਆਹ ਭਰਾ ਆਪਣੇ ਦਾ ਨੰਬਰ ਵੀ ਤੁਹਾਨੂੰ ਲੈ ਦਿੰਦੇ ਆ। ਤੇ ਕੰਡੀਸ਼ਨ ਚੈੱਕ ਕਰ ਲਓ, ਜਾਲੀ ਕਿਤੇ ਵੀ ਪਾਟੀ ਹੈ ਨਹੀਂ, ਜਿੱਥੋਂ ਟੱਕ ਟੁੱਕ ਲੱਗੇ ਆ ਤੇ ਉੱਥੇ ਨਵੀਂ ਜਾਲੀ ਲੱਗੀ ਹੋਈ ਆ। ਤੇ ਇਹ ਹੈਗੀ ਆ 85,000 ਰੁਪਈਆ ਡਿਮਾਂਡ ਆ। ਤੇ ਨੰਬਰ ਲਿਖ ਲਓ 97, ਨੰਬਰ ਲੈ ਲਓ 9798954151। ਤੇ ਨਾਲ ਹੀ ਹੈਗਾ ਟਰਾਲਾ ਆਹ ਮਾਲਵਾ ਬੈਲਟ, ਬਹੁਤ ਵਧੀਆ ਕੰਡੀਸ਼ਨ ਦਾ, ਮੋਡੀਫਾਈ ਟਰਾਲੇ ਦੋਵੇਂ ਇੱਕੋ ਘਰ ਦੇ ਬਣੇ ਹੋਏ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ, ਟਾਇਰ ਵੀ ਬਹੁਤ ਵਧੀਆ ਕੰਡੀਸ਼ਨ ਦੇ ਆ ਤੇ ਨਵੇਂ ਟਰਾਲੇ ਆ ਵੀਰ ਮੇਰੇ। ਇਹਨਾਂ ਦੀ ਡਿਮਾਂਡ ਹੈਗੀ 1,63,000 ਰੁਪਏ ਡਿਮਾਂਡ, 1,63,000 ਰੁਪਏ ਡਿਮਾਂਡ। ਤੇ ਆਹ ਟਰੈਕਟਰ ਵੀ ਖੜਾ 735, 1,25,000 ਰੁਪਏ ਡਿਮਾਂਡ। ਤੇ ਨਾਲ ਆ ਗਿਆ ਵਾ ਟਰਾਲਾ, 1,72,000 ਰੁਪਏ ਡਿਮਾਂਡ। ਤੇ ਆਹ ਤੂੜੀ ਵਾਲੀ ਟਰਾਲੀ ਆ ਗਈ, ਕੰਡੀਸ਼ਨ ਚੈੱਕ ਕਰ ਲਓ ਕਿ ਤੂੜੀ ਵਾਲੀ ਟਰਾਲੀ ਦੀ ਵੀ। ਤੇ ਇਹਦੀ ਡਿਮਾਂਡ ਵੀ ਆਪਾਂ ਪਤਾ ਕਰ ਦਿੰਦੇ ਕਿੰਨੀ ਆ। ਤੇ ਰੰਗ ਹੋਈ ਆ ਉੱਤੋਂ ਟਰਾਲੀ, ਤੇ ਇਹਦੀ ਡਿਮਾਂਡ ਹੈਗੀ ਆ 1 ਲੱਖ ਰੁਪਈਆ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਹ ਦੂਜਾ ਆ ਗਈ ਆ ਵੀ ਤੂੜੀ ਵਾਲੀ ਟਰਾਲੀ ਆ। ਨੰਬਰ ਦੱਸ ਦਿਓ ਜੀ ਇਹਦਾ। 94647 87353। ਠੀਕ ਹੈ ਜੀ। ਕਿਹੜਾ ਏਰੀਆ ਜੀ? ਬੁੱਗੀਪੁਰਾ। ਠੀਕ ਹੈ ਜੀ, ਠੀਕ ਹੈ ਜੀ। ਆ ਗਿਆ 1,27,000 ਰੁਪਈਆ, 11 6.5। ਹਾਂਜੀ ਬਾਈ, ਨੰਬਰ ਦੱਸਿਓ ਆਪਦਾ।
98551 80878।
ਹਾਂਜੀ। ਤੇ ਡਿਮਾਂਡ ਕਿੰਨੀ ਹੈ?
163।
1,63,000 ਰੁਪਏ। ਤੇ ਕੋਈ ਛੂਟ ਛਾਟ ਕਰ ਦੋਗੇ?
ਕਰ ਲਿਆਂਗੇ।
ਪਿੰਡ ਆਪਣਾ ਕਿਹੜਾ ਜੀ?
ਰਣੀਆਂ ਪਿੰਡ ਹੈ।
ਰਣੀਆਂ ਪਿੰਡ। ਤੇ ਕੰਡੀਸ਼ਨ ਚੈੱਕ ਕਰ ਲਓ ਵੀਰ ਮੇਰਾ, ਬਹੁਤ ਵਧੀਆ ਕੰਡੀਸ਼ਨ ਟਰਾਲਾ ਵਾ ਤੇ ਡੈਕ ਜੈਕ ਨਾਲ ਆ। ਕਿੰਨੇ ਬਾਈ ਕਿੰਨੇ ਦਾ ਜੀ?
11 6.5।
11 6.5 ਦੀ ਆ। ਠੀਕ ਹੈ ਜੀ। ਇਦੋਂ ਗਾਂਹ ਆ ਗਈ ਆ ਟਰਾਲੀ, ਇਹ ਵੀ ਹੈਗੀ 1,27,000 ਰੁਪਏ ਡਿਮਾਂਡ ਤੇ 11 6.5 ਦੀ। ਤੇ ਸੋਨਾਲੀਕਾ, ਤੇ ਇਹਦੀ ਡਿਮਾਂਡ ਹੈਗੀ ਆ 11 ਮਾਡਲ, 3,10,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ। ਨਾਲ ਹੀ ਆ ਗਿਆ 2005 ਮਾਡਲ, 2,35,000 ਰੁਪਏ ਡਿਮਾਂਡ। ਫੋਰਡ 3679 ਮਾਡਲ, 1,30,000 ਰੁਪਏ ਡਿਮਾਂਡ। ਵੀਰ ਮੇਰੇ, ਅੱਗੇ ਆ ਗਿਆ ਵਾ ਟਰਾਲਾ ਤੇ ਹੈਗਾ 12 6.5 ਦਾ, 12 6.5 ਦਾ ਆ। ਬਾਕੀ ਇਹਦਾ ਸਾਰਾ ਕੁਝ ਲਿਖਿਆ, ਟਾਟਾ ਦਾ ਲੋਗਾ ਲੱਗਾ। ਤੇ ਇਹਦੀ ਡਿਮਾਂਡ ਹੈ ਕਿ 2,15,000 ਰੁਪਏ ਡਿਮਾਂਡ ਆ। 12 6.5, ਹੱਥ ਨੱਕੀ ਟਾਟਾ, ਤੇ ਬੱਤੇ ਹੈਗੇ 10 40 ਦੇ। ਨੰਬਰ ਲਿਖ ਲਓ, 93 93021 0911, 930120 0911। ਕੰਡੀਸ਼ਨ ਚੈੱਕ ਕਰਾ ਦਿੰਦੇ ਅੱਗੇ ਤੁਹਾਨੂੰ, ਟਾਇਰਾਂ ਦੀ ਕੰਡੀਸ਼ਨ ਵੇਖ ਲਓ। ਤੇ ਬੱਬੂ ਮਾਨ ਦੀ ਫੋਟੋ ਵੀ ਲੱਗੀ ਹੈ। ਪਿਛਲੀ ਵਾਰ ਪੂਰਾ ਮੋਡੀਫਾਈ ਕੀਤਾ ਹੋਇਆ ਟਰਾਲਾ ਵਾ। ਫਰਸ਼ ਵੀ ਪੂਰੀ ਸਾਫ ਐਂਡ ਨੀਟ ਕਲੀਨ ਪਈ ਹੈ ਜੀ। ਤੇ ਡਿਸਟ੍ਰੀਬਿਊਟਰ ਸਿੰਗਲ ਜੈਕ ਦੇ ਨਾਲ ਆ। ਤੇ ਜਿਹੜੀ ਆਹ ਟਰਾਲੀ ਆ ਆਪਣੀ, ਇਹ ਹੈਗੀ ਜਗਰਾਵਾਂ ਦੀ ਬਣੀ ਟਰਾਲੀ ਆ। ਇਹਦਾ ਡਿਮਾਂਡ ਹੈਗੀ 1,10,000 ਰੁਪਈਆ ਡਿਮਾਂਡ ਆ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ।
ਇਹ 10 ਫੁੱਟ ਦੀ ਟਰਾਲੀ ਆ। ਇਹ ਤੋਂ ਗਾਂਹ ਆ ਗਈ ਆ ਨਾਲ ਹੀ ਜਾਲੀ ਆ ਟਰਾਲੀ, ਇਹਦੀ ਡਿਮਾਂਡ ਹੈਗੀ ਆ 1,20,000 ਰੁਪਏ ਡਿਮਾਂਡ। ਫਰਸ਼ ਤੁਸੀਂ ਚੈੱਕ ਕਰ ਸਕਦੇ ਆ, ਜਾਲ ਵੀ ਨਾਲ ਆ ਇਹਦੇ। ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਟਾਇਰ ਪਏ ਆ। ਤੇ ਆ ਨਾਲ ਹੀ ਆ ਜੈਕ ਵਾਲੀ ਟਰਾਲੀ ਹੈਗੀ ਆ, ਇਹਦੀ ਵੀ ਡਿਮਾਂਡ ਹੈਗੀ ਆ 1,20,000 ਰੁਪਏ ਡਿਮਾਂਡ ਆ। ਤੇ ਚੈੱਕ ਕਰ ਸਕਦੇ ਆ ਬਾਕੀ ਤੁਸੀਂ, ਬਾਕੀ ਸਾਈਡ ਤੋਂ ਦਿਖਾ ਦਿੰਦੇ ਤੁਹਾਨੂੰ। ਕੰਡੀਸ਼ਨ ਚੈੱਕ ਕਰ ਲਓ ਟਰਾਲੀ ਦੀ, ਇਹ 11 ਫੁੱਟੀ ਆ। ਬਾਕੀ ਆਸ-ਪਾਸ ਕੰਡੀਸ਼ਨ ਚੈੱਕ ਕਰ ਸਕਦੇ ਆ, ਥੱਲੋਂ ਚੈੱਕ ਕਰ ਲਓ ਗਾਡਰ। ਤੇ ਜਗਰਾਵਾਂ ਦੀ ਬਣੇ ਟਰਾਲੇ ਆ ਤਿੰਨੇ ਇਹ। ਤੇ ਇਹ ਜੈਕ ਵਾਲੀ, ਇਹਦੀ ਡਿਮਾਂਡ ਹੈਗੀ 1,20,000 ਰੁਪਏ ਡਿਮਾਂਡ ਉਹਦੀ ਹੈਗੀ, ਉਹਦੀ ਵੀ 1,20,000। ਉਹਨੂੰ ਜਾਲੀ ਲੱਗੀ ਆ ਵਿੱਚ, ਵਿੱਚ ਸ਼ਿਕੰਜਾ ਵਾ ਤੂੜੀ ਲਾਹੁਣ ਵਾਲਾ। ਤੇ ਜਿਹੜੀ ਉਹ ਅੱਗੇ ਟਰਾਲੀ ਆ ਤੇ ਉਹਦੀ ਡਿਮਾਂਡ ਹੈਗੀ ਆ 1,10,000 ਰੁਪਈਆ। ਤੇ ਨੰਬਰ ਇਹਦਾ ਵੀਰ ਮੇਰੇ ਦਾ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਥੱਲੇ ਬੰਨੇ ਪਾ ਦਾਂਗੇ। ਨੰਬਰ ਵੈਸੇ ਵੀ ਨੋਟ ਕਰਾ ਦਿੰਦੇ ਆ, ਲਿਖ ਲਓ 769 7696985397, ਨੰਬਰ ਚੈੱਕ ਕਰ ਲਓ।